ਬੜੇ ਲੰਮੇ ਸਮੇਂ ਤੋਂ ਅਸੀਂ ਇਹ ਕੱਲ ਦਾ ਰੌਲਾ ਪਾ ਰਹੇ ਹਾਂ ਕਿ ਸੱਚਖੰਡ ਸ਼ਹੀਦ ਦਰਬਾਰ ਸਾਹਿਬ ਦੇ ਆਲੇ-ਦੁਆਲੇ ਨਸ਼ਾ ਜਿਹੜਾ ਵਾ ਉਹ ਹੋਟਲਾਂ ਦੇ ਵਿੱਚ ਗੈਸਟ ਹਾਊਸਾਂ ਦੇ ਵਿੱਚ ਸਪਲਾਈ ਹੁੰਦਾ ਤੇ ਨਾਲ ਉੱਥੇ ਜਿਹੜਾ ਵਾ ਕੁੜੀਆਂ ਦੇ ਕੋਲੋਂ ਧੰਦਾ ਕਰਵਾਇਆ ਜਾਂਦਾ ਬੀਬੀਆਂ ਦੇ ਕੋਲ ਇੱਕ ਤਰ੍ਹਾਂ ਦਾ ਬਹੁਤ ਵੱਡੇ ਪੱਧਰ ਦਾ ਜਿਹੜਾ ਇਹ ਸਾਰਾ ਤਾਮਝਾਵਾ ਸਿਸਟਮ ਚੱਲਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੇ ਲੰਮੇ ਸਮੇਂ ਤੋਂ ਅਸੀਂ ਇਹ ਕੱਲ ਦਾ ਰੌਲਾ ਪਾ ਰਹੇ ਹਾਂ ਕਿ ਸੱਚਖੰਡ ਸ਼ਹੀਦ ਦਰਬਾਰ ਸਾਹਿਬ ਦੇ ਆਲੇ-ਦੁਆਲੇ ਨਸ਼ਾ ਜਿਹੜਾ ਵਾ ਉਹ ਹੋਟਲਾਂਾਂ ਦੇ ਵਿੱਚ ਗੈਸਟ ਹਾਊਸਾਂ ਦੇ ਵਿੱਚ ਸਪਲਾਈ ਹੁੰਦਾ ਤੇ ਨਾਲ ਉੱਥੇ ਜਿਹੜਾ ਵਾ ਕੁੜੀਆਂ ਦੇ ਕੋਲੋਂ ਧੰਦਾ ਕਰਵਾਇਆ ਜਾਂਦਾ ਬੀਬੀਆਂ ਦੇ ਕੋਲ ਇੱਕ ਤਰ੍ਹਾਂ ਦਾ ਬਹੁਤ ਵੱਡੇ ਪੱਧਰ ਦਾ ਜਿਹੜਾ ਇਹ ਸਾਰਾ ਤਾਮਝਾਵਾ ਸਿਸਟਮ ਚੱਲਦਾ ਸਮੇਂ-ਸਮੇਂ ਤੇ ਜਿੱਦ ਸਾਡੇ ਦਾ ਸਿੰਘ ਸੁਲਾਵਾ ਕਰਦੇ ਨੇ ਉਹ ਇਹ ਚੀਜ਼ਾਂ ਨੂੰ ਫੜਦੇ ਰਹਿੰਦੇ ਨੇ ਲਿਆਉਂਦੇ ਰਹਿੰਦੇ ਨੇ ਸਾਹਮਣੇ ਅੱਜ ਵੀ ਦੋ ਨੌਜਵਾਨ ਜਿਹੜੇ ਨੇ ਸਾਡੇ ਸਿੰਘਾਂ ਨੇ ਫੜੇ ਨੇ ਇਹ ਦੋਵੇਂ ਨੌਜਵਾਨ ਜਿਹੜੇ ਨੇ ਇਹ ਕੀ ਕਰਦੇ ਆ ਵੀ ਇੱਕ ਤਾਂ ਇਹ ਖੁਦ ਨਸ਼ਾ ਕਰਦਾ ਮੁੰਡਾ ਨਸ਼ਾ ਕਰਦਾ ਤੇ ਨਸ਼ੇ ਦੀ ਪੂਰਤੀ ਵਾਸਤੇ ਕੀ ਕਰਦਾ ਵਾ ਵੀ ਹੋਟਲਾਂ ਦੇ ਵਿੱਚ ਮੁੰਡਿਆਂ ਨੂੰ ਰੂਮ ਜਿਹੜੇ ਨੇ ਉਸ ਦਵਾਉਂਦਾ ਤੇ ਨਾਲ ਉਹਨਾਂ ਨੂੰ ਕੁੜੀਆਂ ਜਿਹੜਾ ਉਹ ਸਪਲਾਈ ਕਰਦਾ ਮਕਸਦ ਕੀ ਹੈ ਇਹਨਾਂ ਦਾ ਵੀ ਉਹ ਚੰਦ ਛੱਲੜ ਜਾਂ ਨਸ਼ਾ ਪਰ ਹੋਟਲ ਵਾਲਿਆਂ ਦੀ ਜਿਹੜੀ ਕਰਤੂਤ ਆ ਸਭ ਤੋਂ ਮਾੜੀ ਇਹ ਆ ਕਿ ਗੁਰੂ ਘਰ ਦੇ ਲਾਗੇ ਸਚਖੰਡ ਸ਼ਹੀਦਰਬਾਹ ਸਾਹਿਬ ਦੇ ਆਲੇ-ਦੁਆਲੇ ਜਿਹੜੇ ਹੋਟਲ ਦੇ ਗੈਸਟ ਹਾਊਸ ਨੇ ਉੱਥੇ ਇਹ ਕੰਮ ਪੂਰੇ ਜੋਰ-ਸ਼ੋਰ ਨਾਲ ਚੱਲਦਾ ਸਮੇਂ-ਸਮੇਂ ਤੇ ਇਹ ਚੀਜ਼ ਸਾਹਮਣੇ ਆਉਂਦੀ ਰਹੀ ਆ ਉਲੀਓ ਹੁੰਦੀ ਰਹੀਆਂ ਨੇ ਨੈਟ ਦੇ ਉੱਤੇ ਅਸੀਂ ਖੁਦ ਹੀ ਕਾਰਵਾਈਆਂ ਕਰਦੇ ਰਹੇ ਆ ਪ੍ਰਸ਼ਾਸਨ ਨੂੰ ਸਭ ਕੁਝ ਪਤਾ ਪ੍ਰਸ਼ਾਸਨ ਦੇ ਨੱਕ ਹਿੱਟ ਹੁੰਦਾ ਐਡੀ ਕੋਈ ਗੱਲ ਨਹੀਂ ਵੀ ਪ੍ਰਸ਼ਾਸਨ ਇਹਨਾਂ ਗੱਲਾਂ ਦਾ ਨਾ ਪਤਾ ਹੁੰਦਾ ਹੋਵੇ ਪਰ ਕਿਸੇ ਤਰ੍ਹਾਂ ਦੀ ਕੋਈ ਠੋਸ ਕਾਰਵਾਈ ਨਹੀਂ ਹੁੰਦੀ ਜੇ ਸਿੰਘ ਆਪਣੇ ਪੱਧਰ ਤੇ ਕਾਰਵਾਈ ਕਰਦੇ ਨੇ ਫਿਰ ਇਹ ਕਹਿੰਦੇ ਨੇ ਵੀ ਸਿੰਘ ਡਾਂਗ ਫੇਰਦੇ ਨੇ ਸਿੰਘ ਜਿਹੜੀ ਉਹ ਕੁੱਟਮਾਰ ਕਰਦੇ ਆ ਸਾਡਾ ਕੋਈ ਜੀ ਨਹੀਂ ਕਰਦਾ ਕਿਸੇ ਨੂੰ ਕੁੱਟਮਾਰ ਨੂੰ ਪਰ ਗੁਰੂ ਘਰ ਦੇ ਲਾਗੇ ਖਛਕਣ ਸ਼ਹੀਦ ਦਰਬਾਰ ਸਾਹਿਬ ਦੇ ਲਾਗੇ ਉਹ ਜਿਆ ਕੋਈ ਵੀ ਕੰਮ ਜਿਹੜਾ ਵਾ ਉਹ ਨਾ ਚੱਲਣ ਦੇਵਾਂਗੇ ਨਾ ਉਹ ਚੱਲੂਗਾ ਸਮੇ ਸਮੇਤ ਜਿਵੇਂ ਜਿਵੇਂ ਮਾਰੇ ਸ਼ਰਮਾਂ ਲੈਂਦੇ ਨੇ ਸਾਰੇ ਸਾਡੇ ਸਿੰਘ ਜਿੰਨੇ ਵੀ ਨੇ ਨਾਲ ਮਿਲ ਕੇ ਕਰਦੇ ਨੇ ਕਰਦੇ ਰਹਿਣਗੇ ਪਰ ਪ੍ਰਸ਼ਾਸਨ ਨੂੰ ਇਹ ਚੀਜ਼ ਦੇਖਣੀ ਚਾਹੀਦੀ ਆ ਕਿ ਜੋ ਕੁਝ ਇੱਥੇ ਹੋ ਰਿਹਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੂੰ ਦੇਖਣੀ ਚਾਹੀਦੀ ਆ ਕਿ ਜੋ ਕੁਝ ਇੱਥੇ ਹੋ ਰਿਹਾ ਇਹਨੂੰ ਜੰਗੀ ਪੱਧਰ ਦੇ ਉੱਤੇ ਅਫਸਰਾਂ ਨਾਲ ਗੱਲ ਕਰਕੇ ਵੱਡੇ ਲੈਵਲ ਦੇ ਉੱਤੇ ਬੰਦ ਕਰਵਾਇਆ ਜਾਵੇ ਬਾਕੀ ਜਿਹੜੀ ਸਾਡੇ ਵੱਲੋਂ ਬੰਦ ਕਰਾਉਣ ਦੀ ਗੱਲ ਆ ਉਹ ਤਾਂ ਮਾਰੇ ਸੇਵਾ ਲੈ ਰਹੇ ਨੇ ਤੇ ਲੈਂਦੇ ਰਹਿਣਗੇ ਇਹ ਉਹ ਨੌਜਵਾਨ ਆ ਤੁਹਾਨੂੰ ਇਹ ਦੱਸੂ ਖੁਦ ਕਿ ਇਹ ਹੋਟਲ ਦੇ ਵਿੱਚ ਖੁਦ ਸਪਲਾਈ ਕਰਦੇ ਕਿ ਨਹੀਂ ਕਰਦੇ ਤੁਸੀਂ ਇਹਨੂੰ ਵੜਾ ਕਦੋਂ ਲੱਗੇ ਤੇ ਕੈਮਰਾ ਹਾਂ ਵੀ ਕੀ ਨਾਂ ਤੇਰਾ ਮੇਰਾ ਨਾਮ ਜੀ ਬੱਲਵ ਅੱਛਾ ਤੂੰ ਉਹ ਹੋਟਲ ਚ ਕੁੜੀ ਲੈ ਕੇ ਜਾਂਦੇ ਹੋ ਮੁੰਡਾ ਲੈ ਕੇ ਸਪਲਾਈ ਕਰਦੇ ਹੋ ਬੰਦੇ ਹਾਂਜੀ ਜੇ ਕੋਈ ਰੂਮ ਲੈਣਾ ਚਾਹੁੰਦਾ ਵਾ ਹਾਂਜੀ ਜੇ ਕੋਈ ਕੁਛ ਦਾ ਕੁੜੀ ਚਾਹੀਦੀ ਆ ਤੇ ਆਪਾਂ ਉਹਨਾਂ ਨੂੰ ਲੈ ਜੀਦਾ ਵਾ ਕੁੜੀ ਵੀ ਦਵਾਉਣੀ ਹੋਟਲ ਦੇ ਵਿੱਚ ਹਾਂ ਉਹਨਾਂ ਕੋਲ ਪਹਿਲੇ ਤੋਂ ਹੁੰਦੀ ਆ ਉੱਥੇ ਜਿਹੜੇ ਹੋਟਲ ਨੇ ਉਹਨਾਂ ਕੋਲ ਹੋਟਲ ਚ ਹੁੰਦੀ ਕੁੜੀ ਤੇ ਜੇ ਨਾਲ ਉਹ ਨਸ਼ਾ ਵੀ ਜਿਹੜਾ ਵਾ ਉਹ ਚਾਹੁੰਦੇ ਨੇ ਹਾਂਜੀ ਉੱਥੇ ਸਭ ਕੁਝ ਹੋਟਲ ਜੀ ਮਿਲਦਾ ਹੋਟਲ ਵਾਲੇ ਦੇ ਦਿੰਦੇ ਨੇ ਹਾਂਜੀ ਠੀਕ ਤੇ ਹੁਣ ਜਿਹੜੇ ਹੋਟਲ ਦੀ ਆਪਾਂ ਗੱਲ ਕਰ ਰਹੇ ਸੀ ਉਹਦਾ ਕੀ ਨਾਮ ਉਹਦਾ ਨਾਮ ਬੱਬੀ ਉਹਦੇ ਬੀਜੜੀ ਹਰਮਨ ਕੇ ਤੇ ਹੈ ਹਰਮਨ ਹਰਮਨ ਹੋਟਲ ਮਾਲਕ ਦਾ ਕੀ ਨਾਮ ਆ ਮਾਲਕ ਦਾ ਕੀ ਨਾਮ ਆ ਸੰਨੀ ਇਹ ਕਿਥੇ ਹੋਟਲ ਦਰਬਾਰ ਸਾਹਿਬ ਦੇ ਅ ਪ੍ਰਗਰਸ ਚੌਂਕ ਤੋਂ ਅਗਲਾ ਚੌਂਕ ਦਰਬਾਰ ਸਾਹਿਬ ਦੇ ਲਾਗੇ ਆ ਤੂੰ ਨਸ਼ਾ ਕਰਦਾ ਖੁਦ ਹਾਂਜੀ ਜਿੱਦਾ ਪਿੰਨ ਇਹ ਹਾਲਾਤ ਨੇ ਜੀ ਕਿੰਨੀ ਉਮਰ ਹੈ ਤੇਰੀ ਬਈ ਰਾਤੀ ਸਾਹਿਬ 29 ਸਾਲ ਉਮਰ ਆ ਮਾਂ ਪਿਓ ਬਾਹਰ ਆ ਮਾਤਾ ਬਾਹਰ ਆ ਭੈਣ ਬਾਹਰ ਆ ਚੰਗੇ ਘਰ ਦਾ ਬੱਚਾ ਵਾ ਇਹ ਜੀ ਕੋਈ ਗੱਲ ਨਹੀਂ ਪਰ ਕਿਉਂਕਿ ਉਹ ਬਾਹਰ ਨੇ ਉਹਨਾਂ ਤੋਂ ਇਹ ਬਾਹਰ ਹੋਇਆ ਪਿਆ ਖੁਦ ਮਾਪੇ ਫਿਰ ਕੀ ਕਰਨ ਵਿਚਾਰੇ ਜਦੋਂ ਬੱਚੇ ਇਦਾਂ ਦੇ ਹੋ ਜਾਂਦੇ ਨੇ ਸੋ ਇਹ ਹਾਲਾਤ ਨੇ ਸਾਡੇ ਤੇ ਜੇ ਕੋਈ ਤੁਰਿਆ ਸੀਗਾ ਇਹ ਸਭ ਕੁਝ ਠੀਕ ਕਰਨ ਵਾਸਤੇ ਕਿ ਕੁਝ ਬੰਦ ਕਰਨ ਵਾਸਤੇ ਤੇ ਉਹਨਾਂ ਦੇ ਹਾਲਾਤ ਕੀ ਨੇ ਤੁਸੀਂ ਜਾਣਦੇ ਹੋ ਉਹ ਕਿੱਥੇ ਨੇ ਅਸਲੇ ਨੌਜਵਾਨ ਤੁਸੀਂ ਜਾਣਦੇ ਹੋ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ ਵੀ ਡਬਲੂ ਗਾਰਡ ਵਰਗੀਆਂ ਜੇਲਾਂ ਦੇ ਵਿੱਚ ਨੇ ਜੇ ਕੋਈ ਤੁਰਦਾ ਵਾ ਇਸ ਚੀਜ਼ ਨੂੰ ਠੱਲ ਪਾਉਣ ਦੇ ਲਈ ਰੋਕਣ ਦੇ ਲਈ ਤੇ ਉਹਦੇ ਵਾਸਤੇ NSA ਤੇ ਪਰ ਜੇ ਕੋਈ ਨਸ਼ਾ ਵੇਚਦਾ ਵਾ ਜੇ ਕੋਈ ਉਸਤਰਾ ਦੇ ਧੰਦੇ ਕਰਦਾ ਵਾ ਤੇ ਉਹਨਾਂ ਵਾਸਤੇ ਕੋਈ ਕਾਨੂੰਨੀ ਹੈਗਾ ਬੜੇ ਲੰਮੇ ਸਮੇਂ ਤੋਂ ਅਸੀਂ ਇਸ ਗੱਲ ਦਾ ਰੌਲਾ ਪਾ ਰਹੇ ਹਾਂ ਕਿ ਸੱਚਕਣ ਸ਼ਹੀਦ ਦਰਬਾਰ ਸਾਹਿਬ ਵਿਖਾਲੇ ਦਵਾਲੇ ਨਸ਼ਾ ਜਿਹੜਾ ਵਾ ਉਹ ਹੋਟਲਾਂ ਦੇ ਵਿੱਚ ਗੈਸਟ ਹਾਊਸਾਂ ਦੇ ਵਿੱਚ ਸਪਲਾਈ ਹੁੰਦਾ ਤੇ ਨਾਲ ਉੱਥੇ ਜਿਹੜਾ ਵਾ ਕੁੜੀਆਂ ਦੇ ਕੋਲੋਂ ਧੰਦਾ ਕਰਵਾਇਆ ਜਾਂਦਾ ਬੀਬੀਆਂ ਦੇ ਕੋਲ ਇੱਕ ਤਰ੍ਹਾਂ ਦਾ ਬਹੁਤ ਵੱਡੇ ਪੱਧਰ ਦਾ ਜਿਹੜਾ ਇਹ ਸਾਰਾ ਤਾਮ ਜਾਮਾ ਸਿਸਟਮ ਚੱਲਦਾ ਵਾਇਗੁਰ ਜੀ ਕਾ ਖਾਲਸਾ ਵਾਇਗੁਰ ਜੀ ਕੀ ਫਤਿਹ ਬੜੇ ਲੰਮੇ ਸਮੇਂ ਤੋਂ ਅਸੀਂ ਇਸ ਗੱਲ ਦਾ ਰੌਲਾ ਪਾ ਰਹੇ ਹਾਂ ਕਿ ਸੱਚਕਣ ਸ਼ਹੀਦ ਦਰਬਾਰ ਸਾਹਿਬ ਵਿਖਾਲੇ ਦਵਾਲੇ ਨਸ਼ਾ ਜਿਹੜਾ ਵਾ ਉਹ ਹੋਟਲਾਂ ਦੇ ਵਿੱਚ ਗੈਸਟ ਹਾਊਸਾਂ ਦੇ ਵਿੱਚ ਸਪਲਾਈ ਹੁੰਦਾ ਤੇ ਨਾਲ ਉੱਥੇ ਜਿਹੜਾ ਵਾ ਕੁੜੀਆਂ ਦੇ ਕੋਲੋਂ ਧੰਦਾ ਕਰਵਾਇਆ ਜਾਂਦਾ ਬੀਬੀਆਂ ਦੇ ਕੋਲ ਇੱਕ ਤਰ੍ਹਾਂ ਦਾ ਬਹੁਤ ਵੱਡੇ ਪੱਧਰ ਦਾ ਜਿਹੜਾ ਇਹ ਸਾਰਾ ਤਾਮਝਾਵਾ ਸਿਸਟਮ ਚੱਲਦਾ ਸਮੇਂ-ਸਮੇਂ ਤੇ ਜਿਹੜੇ ਸਾਡੇ ਦਾ ਸਿੰਘ ਸੁਲਾਵਾ ਕਰਦੇ ਨੇ ਉਹ ਇਹ ਚੀਜ਼ਾਂ ਨੂੰ ਫੜਦੇ ਰਹਿੰਦੇ ਨੇ ਲਿਆਉਂਦੇ ਰਹਿੰਦੇ ਨੇ ਸਾਹਮਣੇ ਅੱਜ ਵੀ ਦੋ ਨੌਜਵਾਨ ਜਿਹੜੇ ਨੇ ਸਾਡੇ ਸਿੰਘਾਂ ਨੇ ਫੜੇ ਨੇ ਇਹ ਦੋਵੇਂ ਨੌਜਵਾਨ ਜਿਹੜੇ ਨੇ ਇਹ ਕੀ ਕਰਦੇ ਆ ਵੀ ਇੱਕ ਤਾਂ ਇਹ ਖੁਦ ਨਸ਼ਾ ਕਰਦਾ ਮੁੰਡਾ ਨਸ਼ਾ ਕਰਦਾ ਤੇ ਨਸ਼ੇ ਦੀ ਪੂਰਤੀ ਵਾਸਤੇ ਕੀ ਕਰਦਾ ਵਾ ਵੀ ਹੋਟਲਾਂ ਦੇ ਵਿੱਚ ਮੁੰਡਿਆਂ ਨੂੰ ਰੂਮ ਜਿਹੜੇ ਨੇ ਉਸ ਦਵਾਉਂਦਾ ਤੇ ਨਾਲ ਉਹਨਾਂ ਨੂੰ ਕੁੜੀਆਂ ਜਿਹੜਾ ਉਹ ਸਪਲਾਈ ਕਰਦਾ ਮਕਸਦ ਕੀ ਆ ਇਹਨਾਂ ਦਾ ਵੀ ਉਹ ਚੰਦ ਛੱਲੜ ਜਾਂ ਨਸ਼ਾ ਪਰ ਹੋਟਲ ਵਾਲਿਆਂ ਦੀ ਜਿਹੜੀ ਕਰਤੂਤ ਆ ਸਭ ਤੋਂ ਮਾੜੀ ਇਹ ਆ ਵੀ ਗੁਰੂ ਘਰ ਦੇ ਲਾਗੇ ਸਚਕਣ ਸ਼ਹੀਦ ਦਰਬਾਰ ਸਾਹਿਬ ਦੇ ਆਲੇ-ਦੁਆਲੇ ਜਿਹੜੇ ਹੋਟਲ ਦੇ ਗੈਸਟ ਹਾਊਸ ਨੇ ਉੱਥੇ ਇਹ ਕੰਮ ਪੂਰੇ ਜੋਰ ਸ਼ੋਰ ਨਾਲ ਚੱਲਦਾ ਸਮੇਂ ਸਮੇਂ ਤੇ ਇਹ ਚੀਜ਼ ਸਾਹਮਣੇ ਆਉਂਦੀ ਰਹੀ ਆ ਵੀਡੀਓ ਆਉਂਦੀਆਂ ਰਹੀਆਂ ਨੇ ਨੈਟ ਦੇ ਉੱਤੇ ਅਸੀਂ ਖੁਦ ਹੀ ਕਾਰਵਾਈਆਂ ਕਰਦੇ ਰਹੇ ਆ ਪ੍ਰਸ਼ਾਸਨ ਨੂੰ ਸਭ ਕੁਝ ਪਤਾ ਪ੍ਰਸ਼ਾਸਨ ਦੇ ਨੱਕ ਹਿੱਟ ਹੁੰਦਾ ਐਡੀ ਕੋਈ ਗੱਲ ਨਹੀਂ ਵੀ ਪ੍ਰਸ਼ਾਸਨ ਇਹਨਾਂ ਗੱਲਾਂ ਦਾ ਨਾ ਪਤਾ ਹੁੰਦਾ ਹੋਵੇ ਪਰ ਕਿਸੇ ਤਰ੍ਹਾਂ ਦੀ ਕੋਈ ਠੋਸ ਕਾਰਵਾਈ ਨਹੀਂ ਹੁੰਦੀ ਜੇ ਸਿੰਘ ਆਪਣੇ ਪੱਧਰ ਤੇ ਕਾਰਵਾਈ ਕਰਦੇ ਨੇ ਫਿਰ ਇਹ ਕਹਿੰਦੇ ਨੇ ਵੀ ਸਿੰਘ ਡਾਂਗ ਫੇਰਦੇ ਨੇ ਸਿੰਘ ਜਿਹੜੀ ਉਹ ਕੁੱਟਮਾਰ ਕਰਦੇ ਆ ਸਾਡਾ ਕੋਈ ਜੀ ਨਹੀਂ ਕਰਦਾ ਕਿਸੇ ਨੂੰ ਕੁੱਟਮਾਰ ਨੂੰ ਪਰ ਗੁਰੂ ਘਰ ਦੇ ਲਾਗੇ ਖਛਕਣ ਸ਼ਹੀਦ ਦਰਬਾਰ ਸਾਹਿਬ ਦੇ ਲਾਗੇ ਉਹ ਜਿਆ ਕੋਈ ਵੀ ਕੰਮ ਜਿਹੜਾ ਵਾ ਉਹ ਨਾ ਚੱਲਣ ਦਵਾਂਗੇ ਨਾ ਉਹ ਚੱਲੂਗਾ ਸਮੇਂ-ਸਮੇਂ ਤੇ ਜਿਵੇਂ-ਜਿਵੇਂ ਮਾਰੇ ਸ੍ਰੋਮਾਂ ਲੈੰਦੇ ਨੇ ਸਾਰੇ ਸਾਡੇ ਸਿੰਘ ਜਿੰਨੇ ਵੀ ਨੇ ਨਾਲ ਮਿਲ ਕੇ ਕਰਦੇ ਨੇ ਕਰਦੇ ਰਹਿਣਗੇ ਪਰ ਪ੍ਰਸ਼ਾਸਨ ਨੂੰ ਇਹ ਚੀਜ਼ ਦੇਖਣੀ ਚਾਹੀਦੀ ਆ ਕਿ ਜੋ ਕੁਝ ਇੱਥੇ ਹੋ ਰਿਹਾ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਦੇਖਣੀ ਚਾਹੀਦੀ ਆ ਕਿ ਜੋ ਕੁਝ ਇੱਥੇ ਹੋ ਰਿਹਾ ਇਹਨੂੰ ਜੰਗੀ ਪੱਧਰ ਦੇ ਉੱਤੇ ਅਫਸਰਾਂ ਨਾਲ ਗੱਲ ਕਰਕੇ ਵੱਡੇ ਲੈਵਲ ਦੇ ਉੱਤੇ ਬੰਦ ਕਰਵਾਇਆ ਜਾਵੇ ਬਾਕੀ ਜਿਹੜੀ ਸਾਡੇ ਵੱਲੋਂ ਬੰਦ ਕਰਾਉਣ ਦੀ ਗੱਲ ਆ ਉਹ ਤਾਂ ਮਾਰੇ ਸੇਵਾ ਲੈ ਰਹੇ ਨੇ ਤੇ ਲੈਂਦੇ ਰਹਿਣਗੇ ਏਓ ਨੌਜਵਾਨਾ ਤੁਹਾਨੂੰ ਇਹ ਦੱਸੂ ਖੁਦ ਇਹ ਹੋਟਲ ਦੇ ਵਿੱਚ ਖੁਦ ਸਪਲਾਈ ਕਰਦੇ ਕਿ ਨਹੀਂ ਕਰਦੇ ਤੁਸੀਂ ਇਹਨੂੰ ਵੜਿਆ ਕਦੇ ਲਾਗੇ ਤੇ ਕੈਮਰਾ ਹਾਂ ਵੀ ਕੀ ਨਾ ਤੇਰਾ ਮਨਾਮਜੀ ਬੱਲਵ ਅੱਛਾ ਤੂੰ ਹੋਟਲ ਚ ਕੁੜੀ ਲੈ ਕੇ ਜਾਂਦੇ ਹੋ ਮੁੰਡਾ ਲੈ ਸਪਲਾਈ ਕਰਦੇ ਹੋ ਬੰਦੇ ਹਾਂਜੀ ਜੇ ਕੋਈ ਰੂਮ ਲੈਣਾ ਚਾਹੁੰਦਾ ਵਾ ਹਾਂਜੀ ਜੇ ਕੋਈ ਕੁਛ ਦਾ ਕੁੜੀ ਚਾਹੀਦੀ ਆ ਤੇ ਆਪਾਂ ਉਹਨਾਂ ਨੂੰ ਲੈ ਜੀਦਾ ਵਾ ਕੁੜੀ ਵਿਦਮਾਉਣੇ ਹੋਟਲ ਦੇ ਵਿੱਚ ਉਹਨਾਂ ਕੋ ਪਹਿਲੇ ਤੋਂ ਹੁੰਦੀ ਐ ਉੱਥੇ ਜਿਹੜੇ ਹੋਟਲ ਨੇ ਉਹਨਾਂ ਕੋਲ ਹੋਟਲ ਚ ਹੁੰਦੀ ਕੁੜੀ ਤੇ ਨਾਲ ਉਹ ਨਸ਼ਾ ਵੀ ਜਿਹੜਾ ਵਾ ਉਹ ਚਾਹੁੰਦੇ ਨੇ ਹਾਂਜੀ ਉੱਥੇ ਸਭ ਕੁਝ ਹੋਟਲ ਜੀ ਮਿਲਦਾ ਹੋਟਲ ਵਾਲੇ ਦੇ ਦਿੰਦੇ ਨੇ ਤੇ ਹੁਣ ਜਿਹੜੇ ਹੋਟਲ ਦੀ ਆਪਾਂ ਗੱਲ ਕਰ ਰਹੇ ਸੋ ਉਹਦਾ ਕੀ ਨਾਮ ਆ ਉਹਦਾ ਨਾਮ ਬੱਬੇ ਜੀ ਉਹਦੇ ਬੀਜੜੀ ਹਰਮਨ ਕਹਿੰਦੇ ਹੈ ਹਰਮਨ ਹਰਮਨ ਹੋਟਲ ਮਾਲਕ ਦਾ ਕੀ ਨਾਮ ਆ ਮਾਲਕ ਦਾ ਕੀ ਨਾਮ ਆ ਸੰਨੀ ਇਹ ਕਿੱਥੇ ਹੋਟਲ ਦਰਬਾਰ ਸਾਹਿਬ ਦੇ ਪ੍ਰਗਰਸ ਚੌਂਕ ਤੋਂ ਅਗਲਾ ਚੌਂਕ ਦਰਬਾਰ ਸਾਹਿਬ ਦੇ ਲਾਗੇ ਆ ਤੂੰ ਨਸ਼ਾ ਕਰਦਾ ਖੁਦ ਜਿੱਦਾ ਪਿੰਨ ਇਹ ਹਾਲਾਤ ਨੇ ਜੀ 29 ਸਾਲ 29 ਸਾਲ ਉਮਰ ਆ ਮਾਪੇ ਬਾਹਰ ਆ ਮਾਤਾ ਬਾਹਰ ਆ ਭੈਣ ਬਾਹਰ ਆ ਚੰਗੇ ਘਰ ਦਾ ਬੱਚਾ ਵਾ ਇਹ ਜੀ ਕੋਈ ਗੱਲ ਨਹੀਂ ਹੈ ਪਰ ਕਿਉਂਕਿ ਉਹ ਬਾਹਰ ਨੇ ਉਹਨਾਂ ਤੋਂ ਇਹ ਬਾਹਰ ਹੋਇਆ ਪਿਆ ਖੁਦ ਮਾਪੇ ਫਿਰ ਕੀ ਕਰਨ ਵਿਚਾਰੇ ਜਦੋਂ ਬੱਚੇ ਇਦਾਂ ਦੇ ਹੋ ਜਾਂਦੇ ਨੇ ਸੋ ਇਹ ਹਾਲਾਤ ਨੇ ਸਾਡੇ ਤੇ ਜੇ ਕੋਈ ਤਰਿਆ ਸੀਗਾ ਇਹ ਸਭ ਕੁਝ ਠੀਕ ਕਰਨ ਵਾਸਤੇ ਕਿ ਕੁਝ ਬੰਦ ਕਰਨ ਵਾਸਤੇ ਤੇ ਉਹਨਾਂ ਦੇ ਹਾਲਾਤ ਕੀ ਨੇ ਤੁਸੀਂ ਜਾਣਦੇ ਹੋ ਉਹ ਕਿੱਥੇ ਨੇ ਅਸਲੇ ਨੌਜਵਾਨ ਤੁਸੀਂ ਜਾਣਦੇ ਹੋ ਸਰਕ ਵੀ ਤੁਹਾਡੇ ਸਾਹਮਣੇ ਹੀ ਆ ਵੀ ਡਬਲੂ ਗੜ੍ਹ ਗਿਆਂ ਜ਼ਿਲ੍ਹੇ ਦੇ ਵਿੱਚ ਨੇ ਜੇ ਕੋਈ ਤੁਰਦਾ ਵਾ ਇਸ ਚੀਜ਼ ਨੂੰ ਠੱਲ ਪਾਉਣ ਦੇ ਲਈ ਰੋਕਣ ਦੇ ਲਈ ਤੇ ਉਹਦੇ ਵਾਸਤੇ ਐਨਐਸਏ ਆ ਤੇ ਪਰ ਜੇ ਕੋਈ ਨਸ਼ਾ ਵੇਚਦਾ ਵਾ ਜੇ ਕੋਈ ਇਸ ਤਰ੍ਹਾਂ ਦੇ ਧੰਦੇ ਕਰਦਾ ਵਾ ਤੇ ਉਹਨਾਂ ਵਾਸਤੇ ਕੋਈ ਕਾਨੂੰਨੀ ਹੈਗਾ ਬੜੇ ਲੰਮੇ ਸਮੇਂ ਤੋਂ ਅਸੀਂ ਇਸ ਗੱਲ ਦਾ ਰੌਲਾ ਪਾ ਰਹੇ ਹਾਂ ਵੀ ਸੱਚਕਣ ਸ਼ਹੀਦ ਦਰਬਾਰ ਸਾਹਿਬ ਦੇ ਆਲੇ-ਦੁਆਲੇ ਨਸ਼ਾ ਜਿਹੜਾ ਵਾ ਉਹ ਹੋਟਲਾਂ ਦੇ ਵਿੱਚ ਗੈਸਟ ਹਾਊਸਾਂ ਦੇ ਵਿੱਚ ਸਪਲਾਈ ਹੁੰਦਾ ਤੇ ਨਾਲ ਉੱਥੇ ਜਿਹੜਾ ਵਾ ਕੁੜੀਆਂ ਦੇ ਕੋਲੋਂ ਧੰਦਾ ਕਰਵਾਇਆ ਜਾਂਦਾ ਬੀਗੀਆਂ ਦੇ ਕੋਲੋਂ ਇੱਕ ਤਰ੍ਹਾਂ ਦਾ ਬਹੁਤ ਵੱਡੇ ਪੱਧਰ ਦਾ ਜਿਹੜਾ ਇਹ ਸਾਰਾ ਤਾਮਝਾਵਾ ਸਿਸਟਮ ਚੱਲਦਾ ਬੜੇ ਲੰਮੇ ਸਮੇਂ ਤੋਂ ਅਸੀਂ ਇਹ ਕੱਲ ਦਾ ਰੋਲਾ ਪਾ ਰਹੇ ਹਾਂ ਕਿ ਸੱਚਕਾ ਨੂੰ ਸ਼ਹੀਦ ਦਰਬਾਰ ਸਾਹਿਬ ਦੇ ਆਲੇ-ਦੁਆਲੇ ਨਸ਼ਾ ਜਿਹੜਾ ਵਾ ਉਹ ਹੋਟਲਾਂ ਦੇ ਵਿੱਚ ਗੈਸਟ ਹਾਊਸਾਂ ਦੇ ਵਿੱਚ ਸਪਲਾਈ ਹੁੰਦਾ ਤੇ ਨਾਲ ਉੱਥੇ ਜਿਹੜਾ ਵਾ ਕੁੜੀਆਂ ਦੇ ਕੋਲੋਂ ਧੰਦਾ ਕਰਵਾਇਆ ਜਾਂਦਾ ਬੀਬੀਆਂ ਦੇ ਕੋਲ ਇੱਕ ਤਰ੍ਹਾਂ ਦਾ ਬਹੁਤ ਵੱਡੇ ਪੱਧਰ ਦਾ ਜਿਹੜਾ ਇਹ ਸਾਰਾ ਤਾਮਝਾਵਾ ਸਿਸਟਮ ਚੱਲਦਾ